ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਦਾ ਜੋ ਸੰਪੂਰਨਤਾ ਦਿਵਸ ਹੈ, ਸਭ ਤੋਂ ਪਹਿਲਾਂ ਸਰਬੱਤ ਸੰਗਤ ਨੂੰ ਸੰਪੂਰਨਤਾ ਦਿਵਸ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਦੇ ਬਹੁਤ ਬਹੁਤ ਵਧਾਈਆਂ ਹੋਣ। ਜਦੋਂ ਆਪਾਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਦੇ ਹਾਂ, ਕਲਗੀਧਰ ਪਿਤਾ ਮਹਾਰਾਜ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਸ੍ਰੀ ਮੁਕਤਸਰ ਸਾਹਿਬ, ਜੋ ਪਹਿਲਾਂ ਖਿਦਰਾਣੇ ਦੀ ਢਾਬ ਜਿਹਨੂੰ ਕਿਹਾ ਜਾਂਦਾ ਸੀ, ਇਸ ਜੰਗ ਦੀ ਸੰਪੂਰਨਤਾ ਤੋਂ ਬਾਅਦ ਜਦੋਂ ਇੱਥੋਂ ਚੱਲਦੇ ਚੱਲਦੇ ਸਤਿਗੁਰੂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਉਸ ਧਰਤ ਤੇ ਜਾ ਕੇ ਜਿੱਥੇ ਅਨੇਕਾਂ ਹੀ ਸੰਗਤਾਂ ਨੂੰ ਮਹਾਰਾਜ ਦਰਸ਼ਨ ਦੀਦਾਰੇ ਦੇ ਕੇ ਅਨੇਕਾਂ ਬਖਸ਼ਿਸ਼ਾਂ ਕਰਕੇ ਨਿਵਾਜਦੇ ਨੇ, ਜਿਸ ਦੇ ਆਪਾਂ ਅੱਜ ਦਰਸ਼ਨ ਕਰਦੇ ਹਾਂ। ਪਰ ਜਿਸ ਰੂਪ ਦੇ ਵਿੱਚ ਆਪਾਂ ਅੱਜ ਦਰਸ਼ਨ ਕਰਦੇ ਹਾਂ, ਉਸ ਸਮੇਂ ਐਸਾ ਵਾਤਾਵਰਨ, ਐਸਾ ਮਾਹੌਲ, ਐਸੇ ਘਰ, ਮਕਾਨ, ਮੰਦਰ ਨਹੀਂ ਸਨ। ਖੈਰ, ਇੱਕ ਤਾਂ ਮਹਾਰਾਜ ਨੇ ਉੱਥੇ ਬੜੇ ਵੱਡੇ ਰੂਪ ਦੇ ਵਿੱਚ ਅੰਮ੍ਰਿਤ ਸੰਚਾਰ ਕਰਵਾਏ। ਸਭ ਤੋਂ ਵੱਡਾ ਅੰਮ੍ਰਿਤ ਸੰਚਾਰ ਜਦੋਂ ਹੋਇਆ, ਉਹਦੇ ਵਿੱਚ ਲਗਭਗ ਕਹਿੰਦੇ 1,20,000 ਲੋਕਾਂ ਨੇ ਅੰਮ੍ਰਿਤ ਪਾਨ ਕੀਤਾ, ਅੰਮ੍ਰਿਤ ਛਕਿਆ। ਦੂਜਾ, ਵੱਡੇ ਵੱਡੇ ਕੜਾਹਿਆਂ ਦੇ ਵਿੱਚ ਉਹ ਅੰਮ੍ਰਿਤ ਤਿਆਰ ਕੀਤਾ ਗਿਆ। ਅੱਜ ਲੋਕ ਕਈ ਨਹੀਂ ਮੰਨਣਗੇ ਇਹਨਾਂ ਗੱਲਾਂ ਨੂੰ ਕਿ ਇਹ ਕਿਵੇਂ ਹੋ ਸਕਦਾ। ਫਿਰ ਉਹ ਕੜਾਹੇ ਜਦੋਂ ਸਾਫ਼ ਕੀਤੇ ਗਏ, ਜੋ ਉਹਨਾਂ ਦਾ ਪਾਣੀ ਇਤਿਆਦਿਕ, ਜਿੱਥੇ ਮਹਾਰਾਜ ਜੀ ਨੇ ਸਰੋਵਰ ਤੇ ਦਰਖਤਾਂ ਆਦਿਕ ਨੂੰ ਪਵਾ ਦਿੱਤਾ ਤੇ ਨਾਲ ਹੀ ਮਹਾਰਾਜ ਨੇ ਕਿਹਾ ਸੀ ਕਿ ਖਾਲਸਾ ਸੁੰਮਣ ਬਾਣੀ ਹੋਵੇਗਾ, ਕਿਉਂਕਿ ਖਾਲਸਾ ਆਪਾਂ ਦੇਖਦੇ ਹਾਂ ਕਦੇ ਵੀ ਖਤਮ ਨਹੀਂ ਹੋਇਆ, ਕਿਤਿਓਂ ਵੀ ਇਹ ਪੈਦਾ ਹੋ ਜਾਂਦਾ ਏ। ਜਿਵੇਂ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਆਪਾਂ ਇਤਿਹਾਸ ਤੋਂ ਜਾਣੂ ਹਾਂ। ਫਿਰ ਜਦੋਂ ਗੱਲ ਚੱਲਦੀ ਏ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਦੀ ਲਿਖਤ ਦੀ, ਜੋ ਪਹਿਲਾਂ ਜਿਹੜੇ ਪਾਵਨ ਸਰੂਪ ਜਾਂ ਪੋਥੀਆਂ ਧੀਰ ਮੱਲੀਆਂ ਦੇ ਕੋਲ ਸਨ, ਉਹਨਾਂ ਦੇ ਅਨੁਯਾਈਆਂ ਦੇ ਕੋਲ, ਜਿਹੜੇ ਉਹਨਾਂ ਦੇ ਅੱਗੋਂ ਅੰਸ ਬੰਸ ਦੇ ਵਿੱਚ ਸਨ, ਮਹਾਰਾਜ ਜੀ ਨੇ ਜਦੋਂ ਕਿਹਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਭਾਵ ਸੰਪਾਦਨਾ ਕਰਨੀ ਹੈ, ਲਿਖਣਾ ਹੈ, ਤੇ ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿ ਜੇ ਤੁਸੀਂ ਸੰਪੂਰਨ ਹੋ ਤੇ ਤੁਸੀਂ ਆਪ ਲਿਖ ਲਓ, ਜੇ ਪੂਰੇ ਗੁਰੂ ਹੋ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਉੱਥੇ ਜਿੱਥੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਉਹਨਾਂ ਨੂੰ ਪਹੂਵਿੰਡ ਤੋਂ ਬੁਲਾਇਆ। ਜਦੋਂ ਉਹ ਮਹਾਰਾਜ ਜੀ ਦੇ ਕੋਲ ਆਏ ਤੇ ਜਿੱਥੇ ਉਹਨਾਂ ਨੇ ਆ ਕੇ ਕਿਹਾ ਕਿ ਸੱਚੇ ਪਾਤਸ਼ਾਹ, ਜੰਗ ਯੁੱਧਾਂ ਦੇ ਸਮੇਂ ਸਾਨੂੰ ਤੁਹਾਡੇ ਨਾਲ ਹੋਣਾ ਚਾਹੀਦਾ ਸੀ, ਕਿੰਨਾ ਕੁਝ ਹੋ ਗਿਆ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਜਾਨ ਤੋਂ ਪਿਆਰੇ ਸਿੰਘ ਵੀ ਸ਼ਹੀਦ ਹੋ ਗਏ। ਮਹਾਰਾਜ ਜੀ ਨੇ ਕਿਹਾ ਕਿ ਦੀਪ ਸਿੰਘਾ, ਇਹ ਜੋ ਮਾਲਕ ਨੇ ਸੇਵਾ ਲਾਈ ਆ, ਜਿਸ ਜਿਸ ਨੂੰ ਜਿਹੜੀ ਜਿਹੜੀ ਸੇਵਾ ਆਉਣੀ ਆ, ਉਸੇ ਨੇ ਉਹ ਸੇਵਾ ਕਰਨੀ ਆ। ਸੋ ਅੱਗੇ ਚੱਲਦਿਆਂ ਨਾਲ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਮੁੱਖ ਲਿਖਾਰੀ, ਜਿਨ੍ਹਾਂ ਦੇ ਪਰਿਵਾਰ ਦੇ ਅਨੇਕਾਂ ਹੀ ਮੈਂਬਰ ਸ਼ਹੀਦ ਹੋਏ। ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਿੱਥੇ ਕਲਮਾਂ ਬਣਾਉਣ ਦਾ ਤੇ ਸਿਆਹੀ ਬਣਾਉਣ ਦਾ ਕੰਮ ਦਿੱਤਾ, ਤੇ ਨਾਲ ਭਾਈ ਮਨੀ ਸਿੰਘ ਜੀ ਮੁੱਖ ਲਿਖਾਰੀ ਦੇ ਰੂਪ ਦੇ ਵਿੱਚ ਜਦੋਂ ਲਿਖਤ ਕਰਦੇ, ਜੋ ਜੋ ਮਹਾਰਾਜ ਬੋਲਦੇ ਬਾਣੀ ਉਹ ਉਸੇ ਤਰ੍ਹਾਂ ਲਿਖਦੇ, ਜਿਵੇਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਤੋਂ ਕਰਵਾਈ। ਮਹਾਰਾਜ ਨੇ ਨਾਲ ਤਾਕੀਦ ਕਰ ਦਿੱਤੀ ਕਿ ਜੋ ਇੱਕ ਵਾਰ ਕਲਮ ਵਰਤ ਲਈ ਜਾਵੇ, ਉਸ ਨੂੰ ਦੁਬਾਰਾ ਵਰਤੋਂ ਦੇ ਵਿੱਚ ਨਹੀਂ ਲੈ ਕੇ ਆਉਣਾ, ਭਾਵ ਉਸ ਨੂੰ ਦੁਬਾਰਾ ਨਹੀਂ ਛਿੱਲਣਾ, ਅੱਗੋਂ ਤਿੱਖੀ ਨਹੀਂ ਕਰਨਾ ਤੇ ਉਸ ਨੂੰ ਸਾਂਭ ਕੇ ਰੱਖਿਆ ਜਾਵੇ। ਇਹਦਾ ਵੀ ਕੋਈ ਕਾਰਨ ਸੀ ਜੋ ਆਪਾਂ ਅੱਗੇ ਆ ਕੇ ਇਸ ਦੇ ਨਾਲ ਸਾਂਝ ਪਾਵਾਂਗੇ। ਲਿਖਤ ਸ਼ੁਰੂ ਹੁੰਦੀ ਏ ਲਗਭਗ 4.5 ਮਹੀਨੇ ਦੀ ਜਦੋਂ ਲਿਖਤ ਹੁੰਦੀ ਏ, ਜਿੱਥੇ ਆਪਾਂ ਸੋਹਿਲਾ ਸਾਹਿਬ ਦੀ ਗੁਰਬਾਣੀ ਦਾ ਜਾਪ ਪੜ੍ਹਦੇ ਹਾਂ ਨਾ, ਦਰਸ਼ਨ ਕਰਦੇ ਹਾਂ, ਔਰ ਉਧਰ ਵਿਸਾਖੀ ਦਾ ਦਿਹਾੜਾ ਆ ਜਾਂਦਾ ਏ, ਉਥੋਂ ਤੱਕ ਗੁਰਬਾਣੀ ਲਿਖੀ ਜਾਂਦੀ ਏ। ਵਿਸਾਖੀ ਦੇ ਦਿਹਾੜੇ ਤੇ ਬੜੇ ਵੱਡੇ ਰੂਪ ਦੇ ਵਿੱਚ ਜੋੜ ਮੇਲ ਹੁੰਦਾ ਏ, ਅਨੇਕਾਂ ਹੀ ਸੰਗਤਾਂ ਆਉਂਦੀਆਂ ਨੇ। ਫੇਰ ਬੜੇ ਵੱਡੇ ਰੂਪ ਦੇ ਵਿੱਚ ਉੱਥੇ ਅੰਮ੍ਰਿਤ ਸੰਚਾਰ ਹੁੰਦਾ ਏ। ਅੰਮ੍ਰਿਤ ਸੰਚਾਰ ਤੋਂ ਬਾਅਦ ਫਿਰ ਜਿਸ ਤਰ੍ਹਾਂ ਜੋ ਲਿਖਾਈ ਦਾ ਕੰਮ ਹੈ, ਉਸੇ ਤਰ੍ਹਾਂ ਹੀ ਮਹਾਰਾਜ ਫੇਰ ਨਿਰੰਤਰ ਜਾਰੀ ਰੱਖਦੇ ਨੇ। ਸਵੇਰ ਦੇ ਪਹਿਰ, ਪਹਿਲੇ ਪਹਿਰ ਦੇ ਵਿੱਚ ਜੋ ਲਿਖਤ ਹੁੰਦੀ ਏ, ਮਹਾਰਾਜ ਬੋਲਦੇ ਨੇ, ਭਾਈ ਮਨੀ ਸਿੰਘ ਜੀ ਲਿਖਦੇ ਨੇ, ਤੇ ਉਸੇ ਗੁਰਬਾਣੀ ਦੀ ਕਥਾ ਸ਼ਾਮ ਨੂੰ ਹੁੰਦੀ ਏ। ਸ਼ਾਮਾਂ ਦੇ ਟਾਈਮ ਭਾਈ ਮਨੀ ਸਿੰਘ ਜੀ ਗੁਰਬਾਣੀ ਪੜ੍ਹਦੇ ਨੇ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਅਰਥ ਕਰਕੇ ਸੁਣਾਉਂਦੇ ਨੇ। ਤੇ ਉਹਨਾਂ ਦੇ ਅਰਥ ਜਿਵੇਂ ਹੁਣ ਸੰਗਤਾਂ ਜਾਂਦੀਆਂ ਨੇ, ਉਦੋਂ ਤੋਂ ਇਹ ਆਰੰਭ ਹੋਇਆ, ਜਿਵੇਂ ਸ਼ਾਮ ਦੀ ਕਥਾ ਜੋ ਹੁੰਦੀ ਹੈ ਗੁਰ ਇਤਿਹਾਸ ਦੀ ਹੁਣ ਹੁੰਦੀ ਏ। ਮਹਾਰਾਜ ਸਾਰਾ ਹੀ ਨਾਲ ਜਿੱਥੇ ਗੁਰਬਾਣੀ ਵੀ ਸੁਣਾਉਂਦੇ ਨੇ, ਨਾਲ ਇਤਿਹਾਸ ਦੀ ਵੀ ਵਿੱਚ ਵਿੱਚ ਸਾਰਾ ਹੀ ਸੰਗਤ ਨੂੰ ਜਾਣਕਾਰੀ ਦਿੰਦੇ ਨੇ।
ਇੱਥੇ ਆਪਾਂ ਗੱਲ ਕਰਾਂਗੇ ਕਿ ਇੱਕ ਤੇ 40 ਮੁਕਤੇ ਹੋਏ ਜਿਹੜੇ ਖਿਦਰਾਣੇ ਦੀ ਢਾਬ ਭਾਵ ਮੁਕਤਸਰ ਸਾਹਿਬ ਵਿੱਚ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਜੋ ਬੇਦਾਵਾ ਲਿਖ ਕੇ ਚੱਲ ਚੱਲੇ ਸੀ, ਤੇ ਮਾਤਾ ਭਾਗ ਕੌਰ ਜੀ ਨੇ ਫਿਰ ਉਹਨਾਂ ਨੂੰ ਵੰਗਾਰਿਆ ਕਿ ਤੁਸੀਂ ਤੇ ਬੁੜੀਆਂ ਨਾਲੋਂ ਵੀ ਭੈੜੇ ਹੋ, ਹੱਥਾਂ ਦੇ ਵਿੱਚ ਚੂੜੀਆਂ ਪਾ ਲਓ। ਕਈਆਂ ਨੇ ਇੱਥੋਂ ਤੱਕ ਇਸ ਤਰ੍ਹਾਂ ਲਿਖਿਆ, ਪਰ ਇਹ ਗੱਲ ਗਲਤ ਹੈ ਕਿਉਂਕਿ ਸਿੰਘਾਂ ਦੇ ਵਾਸਤੇ ਇਹ ਗੱਲ ਮੰਨਣ ਯੋਗ ਨਹੀਂ। ਜਿਨ੍ਹਾਂ ਲੋਕਾਂ ਨੇ ਇਹ ਗੱਲਾਂ ਕੀਤੀਆਂ ਉਹ ਗੁਰੂ ਦੇ ਔਰ ਗੁਰੂ ਪੰਥ ਦੇ ਵਿਰੋਧੀ ਨੇ, ਕਿਉਂਕਿ ਸਿੰਘਾਂ ਦੇ ਵਾਸਤੇ ਐਸੇ ਸ਼ਬਦ ਨਹੀਂ ਵਰਤਣੇ ਚਾਹੀਦੇ। ਮਾਤਾ ਜੀ ਨੇ ਵੰਗਾਰਿਆ ਹੋਵੇਗਾ ਕਿ ਅਸੀਂ ਗੁਰੂ ਸਾਹਿਬ ਜੀ ਦੇ ਕੋਲ ਕਿਸ ਕੰਮ ਦੇ ਵਾਸਤੇ ਆਏ ਸਾਂ, ਅਸੀਂ ਖੁਸ਼ੀਆਂ ਲੈਣੀਆਂ ਸੀ ਤੇ ਅਸੀਂ ਫਿਰ ਵਾਪਸ ਚੱਲ ਚੱਲੇ ਹਾਂ। ਉਹ 40 ਮੁਕਤੇ ਉੱਥੇ ਸ਼ਹੀਦ ਹੁੰਦੇ ਨੇ, ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀਆਂ ਪਾਉਂਦੇ ਨੇ। ਔਰ ਇੱਥੇ ਜਦੋਂ ਗੱਲ ਚੱਲਦੀ ਏ, ਜਿਹੜੇ ਸ਼ਾਮ ਨੂੰ ਰੋਜ਼ ਗੁਰਬਾਣੀ ਦੇ ਅਰਥ ਸੁਣਦੇ ਨੇ ਨਾ, ਉਹਨਾਂ ਦੇ ਵਿੱਚ 48 ਸਿੰਘ ਐਸੇ ਨੇ ਜਿਹੜੇ ਨੇਮ ਦੇ ਨਾਲ ਗੁਰਬਾਣੀ ਦੇ ਅਰਥ ਸੁਣਦੇ ਨੇ, ਗੁਰਬਾਣੀ ਨੂੰ ਸੁਣਦੇ ਨੇ। ਜਿੱਥੇ ਸੰਗਤ ਆਉਂਦੀ ਹੈ, ਜਾਂਦੀ ਹੈ, ਅਨੇਕਾਂ ਹੀ ਸੰਗਤ ਆਉਂਦੀ ਹੈ ਔਰ ਚਲੇ ਜਾਂਦੀ ਹੈ, ਪਰ ਇਹਨਾਂ 48 ਸਿੰਘਾਂ ਨੇ ਲਗਾਤਾਰ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਰਹਿ ਕੇ ਗੁਰਬਾਣੀ ਸੁਣੀ, ਗੁਰਬਾਣੀ ਦੇ ਅਰਥ ਸੁਣੇ। ਤੇ ਮਹਾਰਾਜ ਨੇ ਕਿਹਾ ਸੀ ਕਿ ਇਹ ਜਿਹੜੇ 48 ਹਨ, ਇਹ ਵੀ ਜਿਉਂਦੇ ਜੀ ਮੁਕਤ ਹੋ ਗਏ ਨੇ। ਮਹਾਰਾਜ ਕਹਿੰਦੇ ਕਿ ਜਿਉਂਦੇ ਜੀ ਮੁਕਤ ਹੋਣਾ, ਜਿਵੇਂ ਆਪਾਂ ਗੁਰਬਾਣੀ ਦੇ ਵਿੱਚ ਜਾਪ ਪੜ੍ਹਦੇ ਹਾਂ, ਇਹ ਨਹੀਂ ਕਿ ਮਰ ਕੇ ਮੁਕਤ ਹੋਣਾ। ਇਹਦੇ ਵਿੱਚ ਮਾਲਕ ਨੇ ਇਹ ਵੀ ਕਿਹਾ ਹੈ ਕਿ ਜਿਉਂਦੇ ਜੀ ਮੁਕਤੀ ਪ੍ਰਾਪਤ ਕਰ ਲੈਣੀ, ਪਰਮੇਸ਼ਰ ਦੇ ਨਾਲ ਲੀਨ ਹੋ ਜਾਣਾ। ਫਿਰ ਉੱਥੇ ਮਹਾਰਾਜ ਜੀ ਨੇ ਬਖਸ਼ਿਸ਼ਾਂ ਵੀ ਕੀਤੀਆਂ। ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੂੰ ਗ੍ਰੰਥ ਦਾ ਸੇਵਾਦਾਰ ਵੀ ਬਣਾਇਆ, ਗ੍ਰੰਥ ਦਾ ਸੇਵਾਦਾਰ ਭਾਵ ਗ੍ਰੰਥੀ। ਸ਼੍ਰੀ ਹਰਿਮੰਦਰ ਸਾਹਿਬ ਸੱਚਖੰਡ, ਉੱਥੇ ਜਿੱਥੇ ਗ੍ਰੰਥੀ ਨਿਯੁਕਤ ਕੀਤਾ, ਮਹਾਰਾਜ ਜੀ ਨੇ ਅਨੇਕਾਂ ਹੀ ਬਖਸ਼ਿਸ਼ਾਂ ਕਰਕੇ ਨਿਵਾਜਿਆ। ਨਾਲ ਜਦੋਂ ਸੰਪੂਰਨਤਾ ਹੁੰਦੀ ਏ ਤੇ ਮਹਾਰਾਜ ਕਹਿੰਦੇ ਨੇ ਕਿ ਇਹ ਜੋ ਕਲਮਾਂ ਨੇ, ਭਾਵ ਲਿਖਾਈ ਕਰਦਿਆਂ ਜਿਹੜੀਆਂ ਕਲਮਾਂ ਘਸ ਜਾਂਦੀਆਂ ਸਨ, ਉਹਨਾਂ ਨੂੰ ਦੁਬਾਰਾ ਨਹੀਂ ਸੀ ਵਰਤਿਆ ਜਾਂਦਾ। ਫਿਰ ਉਹ ਸਾਰੀਆਂ ਹੀ ਕਲਮਾਂ ਔਰ ਜੋ ਸ਼ਾਹੀ ਇਤਿਆਦਿਕ ਜਿੰਨਾ ਵੀ ਸਮਾਨ ਵਧਿਆ, ਮਹਾਰਾਜ ਜੀ ਨੇ ਉੱਥੋਂ ਦੇ ਜਿਹੜਾ ਸਰੋਵਰ ਸੀ ਉਹਦੇ ਵਿੱਚ ਪਵਾਉਣਾ ਕੀਤਾ, ਜਿੱਥੇ ਆਪਾਂ ਅੱਜ ਦਰਸ਼ਨ ਕਰਦੇ ਹਾਂ ਗੁਰਦੁਆਰਾ ਲਿਖਣਸਰ ਸਾਹਿਬ। ਤੇ ਮਹਾਰਾਜ ਨੇ ਨਾਲ ਹੀ ਉੱਥੇ ਬਖਸ਼ਿਸ਼ਾਂ ਵੀ ਵਰਤਾਈਆਂ। ਕਿਹੜੀਆਂ ਬਖਸ਼ਿਸ਼ਾਂ ਵਰਤਾਈਆਂ? ਮਹਾਰਾਜ ਕਹਿੰਦੇ ਗੁਰਬਿਲਾਸ ਪਾਤਸ਼ਾਹੀ ਦਸਵੀਂ, ਉਹ ਜਦੋਂ ਆਪਾਂ ਪੜ੍ਹਾਂਗੇ ਤੇ ਉਹਦੇ ਵਿੱਚ ਮਹਾਰਾਜ ਲਿਖਦੇ ਨੇ, ਕਿ ਇਹਾਂ ਪ੍ਰਗਟ ਹਮਾਰੀ ਕਾਂਸ਼ੀ, ਜਹਾਂ ਪੜ੍ਹੇ ਢੋਰ ਮਦਰਾਸੀ। ਵੀ ਕਿ ਇਹ ਕਾਂਸ਼ੀ ਬਣ ਗਈ, ਭਾਵ ਐਸਾ ਕੇਂਦਰੀ ਸਥਾਨ ਬਣ ਗਿਆ। ਇੱਥੇ ਆ ਕੇ ਜੋ ਵੀ 35 ਲਿਖੇਗਾ, ਔਰ 35 ਆਪਾਂ ਦੇਖਦੇ ਹਾਂ ਹੁਣ ਵੀ ਬੱਚੇ ਇਤਿਆਦਿਕ ਕਈ ਵੱਡੇ ਵੀ ਜਾ ਕੇ ਉੱਥੇ ਲਿਖਦੇ ਨੇ ਕਿ ਉਹਨਾਂ ਨੂੰ ਜਿੱਥੇ ਗੁਰਬਾਣੀ ਦਾ ਗਿਆਨ ਹੋਵੇਗਾ ਉੱਥੇ ਪੜ੍ਹਾਈ ਦੇ ਵਿੱਚ ਵੀ ਉਹ ਅਗਾਂਹ ਵਧਣਗੇ ਔਰ ਗੁਰੂ ਪਰਮੇਸ਼ਰ ਦੇ ਨਾਲ ਵੀ ਉਹਨਾਂ ਦਾ ਪਿਆਰ ਬਣੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਸੰਪੂਰਨਤਾ ਕੀਤੀ ਤੇ ਉਹਦੇ ਵਿੱਚ, ਕਿਉਂਕਿ ਪਹਿਲਾਂ ਨੌਵੇਂ ਪਾਤਸ਼ਾਹ ਦੀ ਗੁਰਬਾਣੀ ਨਹੀਂ ਸੀ ਵਿੱਚ ਦਰਜ, ਜਦੋਂ ਪੰਜਵੇਂ ਪਾਤਸ਼ਾਹ ਜੀ ਨੇ ਲਿਖਵਾਇਆ, ਫਿਰ ਇੱਥੇ ਮਹਾਰਾਜ ਜੀ ਨੇ ਜਿੱਥੇ ਜੈਤਸਰੀ ਰਾਗ, 31 ਰਾਗ ਹੋਏ ਔਰ ਨਾਲ 59 ਸ਼ਬਦ ਔਰ 57 ਸ਼ਲੋਕ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਗੁਰਬਾਣੀ ਦੇ ਵਿੱਚ ਦਰਜ ਕੀਤੇ। ਔਰ ਮਹਾਰਾਜ ਜੀ ਨੇ ਅੱਜ ਦੇ ਦਿਹਾੜੇ ਸੰਪੂਰਨਤਾ ਕੀਤੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਦੀ, ਜਿੱਥੇ ਮਹਾਰਾਜ ਜੀ ਨੇ ਇੰਨੀਆਂ ਬਖਸ਼ਿਸ਼ਾਂ ਵਰਤਾਈਆਂ, ਸਾਨੂੰ ਇੰਨਾ ਵੱਡਾ ਖਜ਼ਾਨਾ ਦਿੱਤਾ। ਤੇ ਮਹਾਰਾਜ ਜੀ ਨੇ ਉਹ ਖਜ਼ਾਨਾ ਇਸ ਕਰਕੇ ਦਿੱਤਾ, ਇੱਕ ਤਾਂ ਜੋ ਮਹਾਰਾਜ ਹੁਕਮ ਕਰ ਗਏ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਹੋਰ ਕਿਸੇ ਨੂੰ ਨਹੀਂ ਮੰਨਣਾ। ਔਰ ਦੂਜਾ ਇਹ ਮਹਾਰਾਜ ਕਹਿੰਦੇ ਕਿ ਇਸ ਨੂੰ ਜੋ ਖੋਲ੍ਹ ਕੇ ਦਰਸ਼ਨ ਕਰੇਗਾ, ਗੁਰਬਾਣੀ ਦਾ ਜਾਪ ਕਰੇਗਾ ਔਰ ਗੁਰਬਾਣੀ ਦੇ ਜਾਪ ਕਰਕੇ ਇਸ ਤੋਂ ਸੇਧ ਲਵੇਗਾ। ਸੇਧ ਕੀ ਲੈਣੀ ਏ? ਜਦੋਂ ਆਪਾਂ ਜਾਪ ਕਰਦੇ ਹਾਂ, ਮਹਾਰਾਜ ਕਹਿੰਦੇ ਕਿ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਕਿਉਂਕਿ ਇਹ ਜੋ ਅਨਮੋਲ ਖਜ਼ਾਨਾ ਹੈ, ਇਸ ਨੂੰ ਖੋਲ੍ਹ ਕੇ ਵਿਚਾਰਨ ਦੀ, ਪੜ੍ਹਨ ਦੀ ਲੋੜ ਹੈ। ਔਰ ਜਿੱਥੇ ਸਰਬੱਤ ਸੰਗਤ ਨੂੰ ਸੰਪੂਰਨਤਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਔਰ ਨਾਲ ਹੀ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਜਾਂ ਇਸ ਜਾਣਕਾਰੀ ਨੂੰ ਆਪ ਜੀ ਨੇ ਸੇਵਾ ਸਮਝ ਕੇ ਅੱਗੇ ਫਾਰਵਰਡ ਕਰਨ ਦਾ, ਸ਼ੇਅਰ ਕਰਨ ਦਾ ਯਤਨ ਵੀ ਕਰਨਾ, ਕਿਉਂਕਿ ਇਹ ਜ਼ਰੂਰੀ ਹੈ ਹਰੇਕ ਸਿੱਖ ਦੇ ਵਾਸਤੇ ਜਾਣਨਾ ਐਸੀਆਂ ਗੱਲਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।